ਸ਼੍ਰੀਮਾਨ ਜੀ, ਵਿਸ਼ਾ ਕਿਸਾਨੀ ਅਤੇ ਸਮਾਜਿਕ ਮੁੱਦਿਆਂ ਨਾਲ ਸੰਬੰਧਿਤ ਮੰਗਾਂ, ਮੰਗ ਪੱਤਰ। ਸ਼੍ਰੀਮਾਨ ਜੀ, ਹੱਥ ਹੱਥਲਾ ਮੰਗ ਪੱਤਰ ਸੌਂਪ ਕੇ ਗੈਰ ਸੰਘਰਸ਼ ਸੰਘਰਸ਼ ਰਾਜਨੀਤਿਕ ਆਪ ਜੀ ਦਾ ਧਿਆਨ ਨਿਮਨ ਲਿਖਤ ਮੰਗਾਂ ਵੱਲ ਦਿਵਾਉਂਦੇ ਹੋਏ ਉਮੀਦ ਕਰਦਾ ਹੈ ਕਿ ਆਪ ਜੀ ਤੁਰੰਤ ਇਹਨਾਂ ਮੁੱਦਿਆਂ ਉੱਪਰ ਵਿਸ਼ੇਸ਼ ਧਿਆਨ ਦੇ ਕੇ ਇਹਨਾਂ ਮੰਗਾਂ ਨੂੰ ਪੂਰੀਆਂ ਕਰੋਗੇ। ਮੰਗਾਂ ਦਾ ਵੇਰਵਾ: ਪੰਜਾਬ ਵਿਧਾਨ ਸਭਾ ਵਿੱਚ ਇੱਕ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਬਿਜਲੀ ਐਕਟ ਦੋ ਹਜ਼ਾਰ ਪੰਜੀ ਨੂੰ ਰੱਦ ਕਰਨ ਲਈ ਭੇਜਿਆ ਜਾਵੇ, ਤਾਂ ਜੋ ਬਿਜਲੀ ਦੇ ਨਿ- ਨਿੱਜੀਕਰਨ ਨੂੰ ਰੋਕਿਆ ਜਾ ਸਕੇ, ਕਿਉਂਕਿ ਇਹ ਲੋਕਾਂ ਦੀ ਲੋਕਾਂ ਲਈ ਜ਼ਰੂਰੀ ਵਸਤੂਆਂ ਕਾਨੂੰਨ ਅਧੀਨ ਆਉਂਦਾ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਸ਼ ਦੇ ਕਿਸਾਨਾਂ ਜਾਂ ਪੰਚਾਇਤਾਂ ਨੇ ਬਿਜਲੀ ਬੋਰਡ ਨੂੰ ਬਿਜਲੀ ਸਟੇਸ਼ਨ ਬਣਾਉਣ ਅਤੇ ਬਿਜਲੀ ਦੇ ਖੰਭੇ ਲਗਾਉਣ ਲਈ ਆਪਣੀ ਜ਼ਮੀਨ ਦਾਨ ਕੀਤੀ ਹੈ, ਤਾਂ ਜੋ ਹਰ ਨਾਗਰਿਕ ਨੂੰ ਨਾਗਰਿਕ ਨੂੰ ਬਿਜਲੀ ਦੀ ਪਹੁੰਚ ਹੋਵੇ ਅਤੇ ਉਹ ਇਸ ਜ਼ਮੀਨ ਦਾ ਸਰਕਾਰੀ ਜਾਇਦਾਦ ਨੂੰ ਕਦੇ ਵੀ ਕਾਰਪੋਰੇਟਾਂ ਦੇ ਹੱਥਾਂ ਵਿੱਚ ਨਹੀਂ ਜਾਣ ਦੇਣਗੇ। ਇਹ ਤੁਹਾਡੇ ਕੋਲ ਸਾਨੂੰ ਆਸ ਆ। ਪੰਜਾਬ ਸਰਕਾਰ ਤੁਰੰਤ ਪ੍ਰਭਾਵ ਨਾਲ ਸਮਾਰਟ ਮੀਟਰ ਲਗਾਉਣਾ ਬੰਦ ਕਰੇ, ਕਿਉਂਕਿ ਇਹ ਸਿਰਫ ਕਾਰਪੋਰੇਟ ਲਈ ਫਾਇਦੇਮੰਦ ਹਨ, ਜਨਤਾ ਲਈ ਨੁਕਸਾਨਦੇਹ ਹਨ। ਪੰਜਾਬ ਸਰਕਾਰ ਬਿਜਲੀ ਬੋਰਡ ਦੇ ਕਬਜ਼ੇ ਵਾਲੀਆਂ ਜ਼ਮੀਨਾਂ ਵੇਚਣ ਦਾ ਆਪਣਾ ਫੈਸਲਾ ਵਾਪਸ ਲਵੇ, ਨਹੀਂ ਤਾਂ ਪੰਜਾਬ ਸਰਕਾਰ ਵਿਰੁੱਧ ਸਖਤ ਅੰਦੋਲਨ ਜਥੇਬੰਦੀਆਂ ਵੱਲੋਂ ਕੀਤਾ ਜਾਵੇਗਾ। ਅੱਗੇ ਆ ਜੀ, ਸਾਲ ਦੋ ਹਜ਼ਾਰ ਪੰਜੀ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਦੇ ਕਿਸਾਨਾਂ ਦਾ ਹੋਇਆ ਵੱਡਾ ਨੁਕਸਾਨ, ਜਿਸ ਵਿੱਚ ਟਿਊਬਵੈੱਲ ਦਾ ਖਰਾਬ ਹੋ ਜਾਣਾ, ਜ਼ਮੀਨੀ ਪੱਧਰ ਖਰਾਬ ਹੋ ਜਾਣਾ, ਮਕਾਨਾਂ ਦਾ ਢਹਿ ਢੇਰੀ ਹੋ ਜਾਣਾ ਅਤੇ ਫਸਲਾਂ ਦਾ ਬਿਲਕੁਲ ਖਤਮ ਹੋ ਜਾਣਾ, ਜਿੱਥੇ ਕੇਂਦਰ ਸਰਕਾਰ ਨੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਐਲਾਨ ਕਰਕੇ ਕਿਸਾਨਾਂ ਨਾਲ ਕੋਝਾ ਮਜ਼ਾਕ ਕੀਤਾ, ਉੱਥੇ ਹੀ ਅੱਜ ਤੱਕ ਪੰਜਾਬ ਸਰਕਾਰ ਨੇ ਨਾ ਹਾਲੇ ਕਿਸਾਨਾਂ ਦੇ ਵੱਡੇ ਹੋਏ ਵੱਡੇ ਨੁਕਸਾਨ ਦੇ ਮੁਆਵਜ਼ੇ ਸੰਬੰਧੀ ਕੋਈ ਐਲਾਨ ਨਹੀਂ ਕੀਤਾ ਅਤੇ ਬਿਲਕੁਲ ਚੁੱਪ ਧਾਰੀ ਹੋਈ ਹੈ। ਪੰਜਾਬ ਦੇ ਕਿਸਾਨਾਂ ਦੇ ਹੋਏ ਵੱਡੇ ਨੁਕਸਾਨ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਫਸਲਾਂ ਅਤੇ ਰੇਤਾ ਦੇ ਸਿੱਲ ਨਾਲ ਖਰਾਬ ਹੋਏ ਖੇਤਾਂ ਦੇ ਡੰਗਰਾਂ ਦਾ, ਮਕਾਨਾਂ ਦਾ ਹੋਇਆ ਨੁਕਸਾਨ ਦੀ ਪੂਰਤੀ ਲਈ ਸੌ ਪਰਸੈਂਟ ਭਰਪਾਈ ਕਰੇ ਅਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਵੱਖ-ਵੱਖ ਕੈਟੇਗਰੀਆਂ ਦੀਆਂ ਗਿਰਦਾਵਰੀਆਂ ਵਾਲੀਆਂ ਜ਼ਮੀਨਾਂ ਦੀਆਂ ਪਿਛਲੇ ਸਮੇਂ ਤੋਂ ਸਰਕਾਰਾਂ ਮੁਆਵਜ਼ਾ ਦਿੰਦੀਆਂ ਆ ਰਹੀਆਂ ਹਨ। ਇਸ ਵਾਰ ਗਿਰਦਾਵਰੀਆਂ ਨਾਲ ਜ਼ਮੀਨਾਂ ਤੋਂ ਜ਼ਮੀਨਾਂ ਤੇ ਪੰਜਾਬ ਸਰਕਾਰ ਨੇ ਰੋਕ ਲਗਾ ਰੱਖੀ ਹੈ। ਜਿਹੜੀਆਂ ਜ਼ਮੀਨਾਂ ਆਪਾਂ ਵਾਹ ਰਹੇ ਹਾਂ, ਜਿਹੜੇ ਕਾਬਜ਼ਕਾਰ ਆ, ਉਹ ਹਰ ਵਰੇ ਜਦੋਂ ਵੀ ਕਿਤੇ ਖਰਾਬਾ ਕਰੋ, ਉਹ ਕਿਸਾਨ ਸਰਕਾਰਾਂ ਦਿੰਦੀਆਂ ਸੀ, ਪਰ ਇਸ ਸਰਕਾਰ ਨੇ ਰੋਕ ਲਾਈ ਹੋਈ ਆ। ਇਹ ਇਕੱਲਾ ਕਾਬਜ਼ ਹੀ ਨਹੀਂ।
ਪੰਜਾਬ ਕੋਟ ਬੁੱਢਾ ਉਹ ਸਟੇਜ ਤੇ ਆਉਣ। ਸਾਡੇ ਸਰਦਾਰ ਸਰਵਣ ਸਿੰਘ ਧੁੰਨ ਐਮਐਲਏ ਹਲਕਾ ਖੇਮਕਰਨ ਪਹੁੰਚ ਗਿਆ। ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਆਓ।
ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਭਾਰਤ ਵੱਲੋਂ ਰੱਖੇ ਗਏ ਪ੍ਰੋਗਰਾਮ ਵੱਖ-ਵੱਖ ਜ਼ਿਲ੍ਹਿਆਂ ਦੇ ਇੱਕ ਇੱਕ ਜਗ੍ਹਾ ਤੇ ਚੋਣ ਕੀਤੀ ਗਈ ਔਰ ਪੱਟੀ ਰੈਸਟ ਹਾਊਸ ਦੇ ਮੂਹਰੇ ਬੈਠੇ ਪਹਿਲਾਂ ਕਿਸਾਨ ਨੌਜਵਾਨੋ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਰਾਤ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਹੋਈ ਔਰ ਉਸ ਤੋਂ ਅਗਲੇ ਦਿਨ ਜਿਹੜੇ ਦੇਸ਼ ਦੇ ਬੁੱਧੀਜੀਵ ਔਰ ਮਾਹਰ ਔਰ ਉਹਨਾਂ ਦੇ ਨਾਲ ਵੀ ਵਿਚਾਰ ਚਰਚਾ ਹੋਈ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ, ਰਾਵੀ ਹਾਲ ਦੇ ਵਿੱਚ, ਔਰ ਉਹਨਾਂ ਵੱਲੋਂ ਵੀ ਜੋ ਸਾਰੀ ਜਾਣਕਾਰੀ ਇਕੱਠੀ ਕੀਤੀ ਗਈ ਕਿ ਦੇਸ਼ ਕਿਹੜੀ ਕਗਾਰ ਤੇ ਖੜਾ ਵਾ ਔਰ ਉਹਦੇ ਨਾਲ ਨਾਲ ਜਿਹੜਾ ਦੋ ਹਜ਼ਾਰ ਪੱਚੀ ਐਕਟ ਬਿਜਲੀ ਸੋਧ ਬਿੱਲ ਆ, ਬੁਲਾਰੇ ਵੱਖ-ਵੱਖ ਦੱਸ ਕੇ ਗਏ ਆ ਕਿ ਸੰਨ ਦੋ ਹਜ਼ਾਰ ਦੇ ਵਿੱਚ ਜਥੇਬੰਦੀ ਦਾ ਜਨਮ ਹੋਇਆ ਔਰ ਸੰਨ ਦੋ ਹਜ਼ਾਰ ਦੋ ਤੋਂ।
ਕੀਤਾ ਜਾ ਰਿਹਾ, ਕਿਹੜੀਆਂ ਮੰਗਾਂ ਹੈ ਤੇ ਕੀ ਕੀ ਤੁਹਾਡੇ ਵੱਲੋਂ ਜਿਹੜਾ ਆਪਣੇ ਮੰਗ ਰੱਖੀ ਗਈ ਹੈ?
ਅੱਜ ਦਾ ਜੋ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏ ਦੇ ਦਫ਼ਤਰਾਂ ਦੇ ਅੱਗੇ ਘਿਰਾਓ ਕੀਤੇ ਜਾ ਰਹੇ ਨੇ, ਜੋ ਗੈਰ ਰਾਜਨੀਤਿਕ ਜਥੇਬੰਦੀਆਂ ਉਹਨਾਂ ਵੱਲੋਂ, ਅੱਜ ਅਸੀਂ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਪੱਟੀ ਦੇ ਵਿੱਚ ਕੈਬਨਿਟ ਮੰਤਰੀ ਦਾ ਘਿਰਾਓ ਕੀਤਾ। ਇਹ ਜਿਹੜਾ ਬਿਜਲੀ ਐਕਟ ਆ, ਜੋ ਬਿਜਲੀ ਬੋਰਡ ਆ, ਅਦਾਰਾ ਵਾ, ਇਹ ਖਾਸ ਕਰਕੇ ਪਹਿਲਾਂ ਪੰਜਾਬ ਦਾ ਅਦਾਰਾ ਵਾ, ਹਰ ਇੱਕ ਸਟੇਟ ਦਾ ਆਪੋ ਆਪਣਾ ਅਦਾਰਾ ਵਾ, ਕਮਾਈ ਦਾ ਸਾਧਨ ਆ, ਪਰ ਸੈਂਟਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਹੱਥੋਂ ਖੋਹ ਕੇ ਕਾਰਪੋਰੇਟ ਘਰਾਂ ਨੂੰ ਦੇ ਰਹੀ ਆ। ਇਸ ਦੇ ਵਿਰੋਧ ਵਿੱਚ ਅਸੀਂ ਅੱਜ ਇੱਥੇ ਮੰਗ ਪੱਤਰ ਵੀ ਦੇਣਾ ਵਾ, ਇਹਨਾਂ ਨੂੰ ਚੇਤਾਵਨੀ ਦੇ ਕੇ ਜਾਣੀ ਆ ਇਹ ਜਿਹੜਾ ਅਦਾਰਾ ਵਾ ਇਹ ਪੰਜਾਬ ਦੇ ਹੱਥੋਂ, ਲੋਕਾਂ ਦੇ ਹੱਥੋਂ ਨਾ ਜਾਇਆ ਜਾਵੇ, ਕਿਉਂਕਿ ਜੇ ਸੈਂਟਰ ਦੇ ਕੋਲ ਚਲੇਗਾ, ਸੈਂਟਰ ਜਿਹੜਾ ਪ੍ਰਾਈਵੇਟ ਘਰਾਣਿਆਂ ਨੂੰ ਦੇ ਕੇ ਇਹਦਾ ਬਿੱਲ ਜਿਹੜਾ ਵਾ ਇਹ ਆਪਣੀ ਮਰਜ਼ੀ ਨਾਲ ਅ, ਲਾਇਆ ਜਾਇਆ ਕਰੂਗਾ, ਕਿਉਂਕਿ ਸਰਕਾਰਾਂ ਨੇ ਤੇ ਮੋਟੀ ਰਕਮ ਚੁੱਕ ਲੈਣੀ ਆ। ਮੁੜ ਕੇ ਜਿਹੜਾ ਅ, ਠੇ- ਠੇਕੇਦਾਰ ਹੋਊਗਾ ਉਹ ਆਪਣੀ ਮਰਜ਼ੀ ਨਾਲ ਬੱਤੀ ਦਊਗਾ, ਮਰਜ਼ੀ ਨਾਲ ਟਰਾਂਸਫਾਰਮਰ ਦਊਗਾ। ਇਸ ਕਰਕੇ ਸਾਡਾ ਲੋਕਾਂ ਦਾ ਅਦਾਰਾ ਵਾ, ਅਸੀਂ ਇਹਨੂੰ ਬਚਾਉਣ ਵਾਸਤੇ ਅੱਜ ਮੰਗ ਪੱਤਰ ਵੀ ਦੇ ਰਹੇ ਹਾਂ, ਅਸੀਂ ਇਹ ਚੇਤਾਵਨੀ ਦੇਣ ਆਏ ਹਾਂ, ਮੰਤਰੀਆਂ ਨੂੰ ਜਗਾਉਣ ਵੀ ਆਏ ਹਾਂ। ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜੀ, ਆਪਾਂ ਦਿਹਾੜੀ ਤੇ ਜਾਂਦੇ ਹਾਂ, ਹੋਰ ਕੋਈ ਬਾਹ ਨਹੀਂ ਚੱਲਦੀ ਹੈ।
ਅੱਛਾ ਮਾਤਾ, ਤੁਸੀਂ ਕੁਝ ਕਹਿਣਾ ਚਾਹੋ?
ਅਸੀਂ ਤਾਂ ਪੁੱਤ ਮੈਂ ਤਾਂ ਅਹ ਸੋਚ ਚ ਮੰਜੇ ਤੇ ਹੀ ਬੈਠੀ ਹਾਂ ਜੇ ਜਵਾਕਾਂ ਦਾ ਬੁਰਾ ਹਾਲ ਹੋ ਰਿਹਾ। ਕੋਈ ਹਾਂ ਕੋਈ ਘਰ ਨਹੀਂ, ਕੋਈ ਬਾਰ ਨਹੀਂ, ਕੋਈ ਜੀ- ਕੋਈ ਜਾਇਦਾਦ ਨਹੀਂ ਹੈ।
ਸੋ।
ਭਰਾਓ, ਮੰਤਰੀ ਸਾਹਿਬ ਦੀ ਰਿਹਾਇਸ਼ ਨੂੰ ਨੱਪ ਕੇ ਬੈਠੇ ਅੱਜ। ਆਓ ਫਤਿਹ ਸਾਂਝ, ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਹੈ ਭਰਾਵਾਂ ਨੂੰ ਕਿ ਆਪਾਂ ਬਹੀਏ ਜ਼ਰੂਰ, ਹਾਜ਼ਰੀ ਆਪਣੀ ਤਾਂ ਲੱਗਣੀ। ਆਓ ਮੇਰੇ ਵੀਰ, ਆਜੋ ਰੇ। ਤੇ ਜੁਝਾਰੂ ਜੋ ਤੁਸੀਂ, ਇਹ ਕੋਈ ਅੱਜ ਨਵਾਂ ਸੰਘਰਸ਼ ਨਹੀਂਗਾ। ਇਹ ਬਾਪੂ ਨਾਨਕ ਤੋਂ ਲੈ ਕੇ ਸੰਘਰਸ਼ ਜਿਹੜਾ ਅੱਜ ਤੱਕ ਚੱਲਦਾ ਆ, ਜਿਸ ਤਰ੍ਹਾਂ ਦੁਨੀਆ ਸਾਜਦੀ ਆਈ ਆ ਤੇ ਉਸੇ ਤਰੀਕੇ ਦੇ ਨਾਲ ਸੰਘਰਸ਼ ਜਿਹੜਾ ਚੱਲਦਾ ਹੈ। ਪਰ ਜੂਝਣ ਵਾਲੇ ਸਿੰਘ ਜੋ ਤੁਸੀਂ, ਜੁਝਾਰੂ ਜੋ ਤੁਸੀਂ, ਕਿਉਂ ਇਹਨਾਂ ਦਿਨਾਂ ਦੇ ਵਿੱਚ, ਠੰਡ ਦੇ ਵਿੱਚ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆ ਕੇ ਬਹਿਣਾ, ਉਹ ਕੋਈ ਸੌਖੀ ਗੱਲ ਨਹੀਂ ਗੀ। ਪਰ ਮੇਰੇ ਭਰਾ ਸਾਰੇ ਇੱਥੇ ਆਣ ਕੇ ਬੈਠ ਗਏ ਆਪਾਂ। ਆਓ।
ਅੱਗੇ ਜੀ ਦੋ ਹਜ਼ਾਰ ਸੱਤ ਦੀ ਪਾਲਿਸੀ ਵਾਲੇ ਉੱਨੀ ਹਜ਼ਾਰ ਦੋ ਸੌ ਕਿਸਾਨਾਂ ਕਿਸਾਨ ਪਰਿਵਾਰਾਂ ਦੀ ਜ਼ਮੀਨ ਦੇ ਰੱਦ ਕੀਤੇ ਗਏ ਇੰਤਕਾਲ, ਜਿਹੜੀ ਮੈਂ ਗੱਲ ਕਰਕੇ ਅੱਗੇ ਹਟਿਆ, ਦੋ ਹਜ਼ਾਰ ਸੱਤ ਤੋਂ ਜਿਹੜੀਆਂ ਜ਼ਮੀਨਾਂ ਬਾਅਦ ਰਜਿਸਟਰੀਆਂ ਹੋਈਆਂ, ਉਹ ਇਹਨਾਂ ਨੇ ਰੱਦ ਕਰਤੀਆਂ, ਕੈਂਸਲ ਕਰਤੀਆਂ। ਜਦੋਂ ਆਪਾਂ ਜਮਾਬੰਦੀ ਕਢਾਉਣੇ ਆ ਤਾਂ ਆਪਣੇ ਤਹਿਸੀਲੋਂ, ਉਹਦੇ ਵਿੱਚ ਥੱਲੇ ਆ ਜਾਂਦਾ ਵਾ ਵੀ ਇਹ ਕੈਂਸਲ ਕੀਤੀ ਗਈ ਆ। ਜਦੋਂ ਕਿ ਲੋਕਾਂ ਨੇ ਪੈਸੇ ਤਾਰੇ ਆ ਤੇ ਇੰਤਕਾਲ ਵੀ ਕਰਵਾਈ ਹੋਈ ਆ। ਇਹ ਆਪਣੀ ਬਹੁਤ ਵੱਡੀ ਮੰਗ ਆ। ਇਹਦੇ ਤੇ ਉਹ ਬੰਦੇ ਵੀ ਲੜ ਰਹੇ ਆ ਉੱਥੇ। ਦੋ ਹਜ਼ਾਰ ਸੱਤ ਦੀ ਪਾਲਿਸੀ ਵਾਲੇ ਉੱਨੀ ਹਜ਼ਾਰ ਦੋ ਸੌ ਕਿਸਾਨ ਕਿਸਾਨ ਪਰਿਵਾਰਾਂ ਦੇ ਜ਼ਮੀਨਾਂ ਦੇ ਰੱਦ ਕੀਤੇ ਇੰਤਕਾਲ ਬਹਾਲ ਕਰਵਾਏ ਜਾਣ। ਦੋ ਅਗਸਤ ਦੋ ਹਜ਼ਾਰ ਤੇਈ ਨੂੰ ਹੋਈ ਮੀਟਿੰਗ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਇੰਤਕਾਲ ਬਹਾਲ ਕਰਵਾਉਣ ਦੀ ਸਹਿਮਤੀ ਦੇ ਚੁੱਕੇ ਹਨ, ਹਾਲਾਂ ਪਰ ਹਾਲਾਂ ਅਮਲ ਨਹੀਂ ਹੋਇਆ। ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕਾਨਾ ਹੱਕ ਦਿਵਾਉਣ ਦੀ ਪ੍ਰਕਿਰਿਆ ਨੂੰ ਤੁਰੰਤ ਅਮਲੀ ਜਾਮਾ ਪਹਿਨਾਇਆ ਜਾਵੇ। ਅੱਗੇ ਜੀ ਕਿਸਾਨੀ ਸੰਘਰਸ਼ ਦੌਰਾਨ ਹੋਏ ਕਿਸਾਨਾਂ ਦੇ ਰਹਿੰਦੇ ਪਰਿਵਾਰ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਅਤੇ ਉਹਨਾਂ ਦੇ ਵਾਰਸਾਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਤੁਰੰਤ ਦਿੱਤੇ ਜਾਣ। ਗਲਤ ਨਾਮ ਅਤੇ ਤਰੀਕ ਠੀਕ ਕਰਕੇ ਰੁਕੇ ਚੈੱਕ ਜਾਰੀ ਕੀਤੇ ਜਾਣ। ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਦੇ ਪਾਏ ਪੁਰਾਣੇ ਪਰਚੇ ਸਮੇਤ ਚੰਡੀਗੜ੍ਹ ਯੂਟੀ ਅੰਦਰ ਪੈਂਦੇ ਖੇਤਰਾਂ ਵਿੱਚ ਅੰਦੋਲਨਕਾਰੀ ਨੌਜਵਾਨ, ਬੀਬੀਆਂ, ਬਜ਼ੁਰਗਾਂ ਦੇ ਉੱਤੇ ਪਾਏ ਮੁਕੱਦਮੇ ਕਿਸਾਨੀ ਸੰਘਰਸ਼ ਦੌਰਾਨ ਬਲੈਕ ਲਿਸਟ ਕੀਤੇ ਗਏ ਤੇ ਐਨ ਆਰ ਆਈ ਸਮੇਤ ਤੁਰੰਤ ਰੱਦ ਕੀਤੇ ਜਾਣ, ਜੋ ਕਿ ਪਿਛਲੀ ਸਰਕਾਰ ਤੇ ਆਪ ਜੀ ਵੀ ਮੰਨ ਚੁੱਕੇ ਹੋ, ਪਰ ਅਮਲ ਨਹੀਂ ਹੋਇਆ। ਅੱਗੇ ਜੀ, ਪੰਜਾਬ ਦੇ ਲੋਕ ਸਰਕਾਰ ਨੂੰ ਗਊ ਸੈਸ, ਗਊ ਟੈਕਸ ਦੇ ਰਹੇ ਜੀ ਆਪਾਂ। ਇੱਕ ਤੁਸੀਂ ਬਿੱਲ ਆਪਾਂ ਵੇਖਿਆ, ਬਿੱਲ ਜਿਹੜਾ ਪਾਉਂਦਾ ਆਪਾਂ ਜਿਹੜੇ ਬਿੱਲ ਆਉਂਦੇ ਨਾ ਬਿ- ਬਿਜਲੀ ਦੇ, ਉਹਦੇ ਗਊ ਟੈਕਸ ਵੀ ਲਿਖਿਆ ਹੁੰਦਾ, ਪਰ ਵਰਤੋਂ ਹੀ ਕਿਤੇ ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ। ਪੰਜਾਬ ਦੇ ਲੋਕ ਸਰਕਾਰ ਨੂੰ ਗਊ ਸੈਸ ਦੇ ਰੂਪ ਵਿੱਚ ਟੈਕਸ ਦੇ ਰਹੇ ਹਨ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸੜਕ ਦੇ ਫਿਰਦੇ ਅਵਾਰਾ ਪਸ਼ੂਆਂ, ਕੁੱਤਿਆਂ, ਸੂਰਾਂ ਤੇ ਹੋਰ ਜੰਗਲੀ ਜਾਨਵਰਾਂ ਨੂੰ ਤੁਰੰਤ ਕੰਟਰੋਲ ਕਰੇ, ਉਹਦੀ ਕੋਈ ਸਾਂਭ ਸੰਭਾਲ ਕਰੇ, ਜੋ ਮਰਜ਼ੀ ਕਰ ਲਓ। ਡੇਅਰੀ ਫਾਰਮਿੰਗ ਵਿੱਚ ਇੱਕ ਸਹਾਇਕ ਧੰਦਾ ਹੈ ਤੇ ਡੇਅਰੀ ਫਾਰਮਰਾਂ ਤੋਂ ਬਿਜਲੀ ਦਾ ਬਿੱਲ ਕਮਰਸ਼ੀਅਲ ਦੇ ਆਧਾਰ ਤੇ ਲੈਣਾ ਬੰਦ ਕੀਤਾ ਜਾਵੇ। ਆਪ ਜੀ ਅਮ, ਪਿਛਲੀ ਮੰਗ ਵਿੱਚ ਇਹ ਮੰਗ ਮੰਨ ਲਈ ਹੈ, ਪਰ ਮਹਿਕਮੇ ਵੱਲੋਂ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਇਸ ਤੇ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਇਹ ਆਪਣਾ ਮੰਗ ਪੱਤਰ ਆ ਜੀ। ਇੱਕ ਮੈਂ ਗੱਲ ਕਰਨੀ ਸੀ, ਫਿੱਟੋ ਕਰਨੀ, ਮੈਂ ਛੁੱਟੀ ਲੈ ਲੈਣਾ।